ਹਮੇਸ਼ਾ ਹੀ ਸ਼ੁਰੂ ਤੋਂ ਹੀ ਸਹਿਯੋਗ ਦਿੰਦੇ ਆਏ ਹੋ ਚੰਗੇ ਕੰਮ ਲਈ, ਤੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਭਾਵੇਂ ਅਸੀਂ ਵਿਰੋਧੀ ਧਿਰ 'ਚ ਵੀ ਹੁੰਦੇ ਸੀਗੇ, ਤੇ ਅੱਜ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਆਏ ਹੋ। ਅੱਜ ਅਸੀਂ ਉਸ ਕਾਮਨ ਕਾਜ਼ ਲਈ ਇਕੱਠੇ ਹੋਏ ਹਾਂ, ਕਿਉਂਕਿ ਪੰਜਾਬ ਦੇ ਇਤਿਹਾਸ ਵਿੱਚ ਇੱਕ ਬਹੁਤ ਹੀ ਵੱਡਾ ਕ੍ਰਾਂਤੀਕਾਰੀ ਕਦਮ ਹੈ ਜਿਹੜਾ ਮਿਲਕਫੈਡ ਦੇ ਇਤਿਹਾਸ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਜੋ ਕਿ ਇੱਕੋ ਇੱਕ ਅਦਾਰਾ ਜਿਹੜਾ ਸਿੱਧਾ ਤੇ ਸਿੱਧਾ ਕਿਸਾਨੀ ਨਾਲ ਜੁੜਿਆ ਹੋਇਆ ਸੀ, ਉਹਨੂੰ ਬਚਾਉਣ ਲਈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ, ਆਫੀਸਰ ਸਾਹਿਬਾਨ ਨੇ, ਜਿਹੜੇ ਵੱਡੇ ਆਫੀਸਰ ਸਾਹਿਬਾਨ ਸੀ, ਉਹਨਾਂ ਨੇ ਇਸ ਅਦਾਰੇ ਨੂੰ ਖਤਮ ਕਰਨ ਲਈ, ਅਮੁੱਲ ਦੇ ਵਿੱਚ ਇਮਰਜ ਕਰਨ ਲਈ ਉਹਨਾਂ ਨੇ ਬਹੁਤ ਹੀ ਘਾਤਕ ਜਿਹੜੇ ਰੂਲ ਹੈ, ਜਿਹੜੇ ਅਸਲੀ ਰੂਲ ਸੀ, ਖਤਮ ਕਰਕੇ ਈਐਸਆਰ ਰੂਲ ਸੀਗੇ ਜਿਹੜੇ ਉਹ ਚੇਂਜ ਕਰ ਦਿੱਤੇ ਸੀਗੇ, ਜਿਹਦੇ ਨਾਲ ਸਾਡੇ ਜਿਹੜਾ ਵੇਰਕਾ ਮਿਲਕਫੈਡ ਦਾ ਅਦਾਰਾ ਸੀਗਾ ਉਹ ਦਿਨ ਪਰ ਦਿਨ ਡੁੱਬਦਾ ਜਾ ਰਿਹਾ ਸੀਗਾ। ਉਸ ਮੱਝਧਾਰ ਚੋਂ ਕੱਢਣ ਲਈ ਸਾਡਾ ਸਮੁੱਚਾ ਬੋਰਡ, ਜਿਹੜੇ ਪੂਰੇ ਪੰਜਾਬ ਤੋਂ ਲਗਭਗ ਇਹ ਜਿਹੜੇ ਸਾਡੇ ਡਾਇਰੈਕਟਰ ਸਾਹਿਬਾਨ ਆ, ਸਾਰੀਆਂ ਪਾਰਟੀਆਂ ਨਾਲ ਸੰਬੰਧਿਤ ਨੇ, ਪਰ ਚੰਗੇ ਕੰਮ ਲਈ ਇਹਨਾਂ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਜੋ ਸੁਪਨਾ ਸੀਗਾ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਕੋ ਇੱਕ ਸੁਪਨਾ ਸੀਗਾ ਵੀ ਇਸ ਅਦਾਰੇ ਨੂੰ ਅਸੀਂ ਦਸ ਹਜ਼ਾਰ ਕਰੋੜ ਤੋਂ ਉੱਤੇ ਲੈ ਕੇ ਜਾਣਾ, ਤੇ ਉਸ ਉਸੇ ਲੜੀ ਦੇ ਤਹਿਤ ਅਸੀਂ ਦਿਨ ਰਾਤ ਮਿਹਨਤ ਕੀਤੀ। ਤੇ ਜਦੋਂ ਅਸੀਂ ਇਹ ਦੋ ਸਾਲ ਪਹਿਲਾਂ ਅਦਾਰਾ ਸਾਂਭਿਆ, ਉਦੋਂ ਇਹ ਲਗਭਗ ਪੰਤਾਲੀ ਸੌ ਕਰੋੜ ਦਾ ਅਦਾਰਾ ਸੀਗਾ, ਤੇ ਅੱਜ ਅਸੀਂ ਇਸ ਨੂੰ ਲਗਭਗ ਬਾਹਠ ਸੌ ਕਰੋੜ ਦੇ ਵਿੱਤੇ ਪਹੁੰਚਾ ਦਿੱਤਾ ਹੈ, ਕਿਉਂਕਿ ਸਾਰਾ ਤੇ ਸਾਰਾ ਸੰਭਵ ਤਾਂ ਹੋ ਸਕਿਆ ਸਾਡਾ ਸਮੁੱਚਾ ਬੋਰਡ, ਸਾਡੇ ਸਮੁੱਚੇ ਜਿਹੜੇ EMPLOYEES ਆ, ਸਾਡੇ ਆਫੀਸਰ ਸਾਹਿਬਾਨ ਆ, ਉਹਨਾਂ ਨੇ ਇੱਕੋ ਇੱਕ ਉਮੀਦ ਰੱਖੀ ਸੀਗੀ ਕਿ ਜੋ ਰੂਲ ਚੇਂਜ ਕੀਤੇ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਜ਼ਰੂਰ ਇੱਕ ਨਾ ਇੱਕ ਦਿਨ ਸਾਡੀ ਉਹ ਝੋਲੀ ਪਾਉਣਗੇ। ਤੇ ਇਸ ਨਾਲ ਅੱਜ ਜਿਹੜੇ ਸਾਡੇ ਮੁਲਾਜ਼ਮ ਵੀਰ ਸੀਗੇ, ਲਗਭਗ ਸਾਡੇ ਕੋਲ ਛੇ ਹਜ਼ਾਰ ਅਸਾਮੀ ਆ, ਜਿਹਦੇ ਵਿੱਚੋਂ ਸਿਰਫ ਸਾਡੇ ਕੋਲ ਅੱਠ ਸੌ ਬੰਦਾ ਰਹਿ ਗਿਆ ਸੀਗਾ। ਬਾਕੀ ਸਾਰੇ ਛੱਡ ਕੇ ਸਾਡੇ ਬੱਚੇ ਕੋਈ ਬੀਟੈਕ, ਕੋਈ ਵੈਟਰਨਰੀ ਡਾਕਟਰ, ਕੋਈ ਐਮਟੈਕ, ਸਾਰੇ ਹੋਰ ਸਰਕਾਰੀ ਅਦਾਰਿਆਂ ਵਿੱਚ ਚਲੇ ਗਏ ਸੀਗੇ, ਕਿਉਂਕਿ ਰੂਲ ਖਤਮ ਕਰਕੇ ਇਹਨੂੰ ਸੀਟੀਸੀ ਬਣਾਤਾ ਸੀਗਾ, ਇੱਕ ਪ੍ਰਾਈਵੇਟ ਸੰਸਥਾ ਬਣਾਤੀ ਸੀਗੀ, ਜਿਹਦੇ ਨਾਲ ਸਾਡੇ ਕੋਲ ਅੱਜ ਅਸੀਂ ਜਿਹੜੇ ਆਊਟਸੋਰਸ ਵਾਲੇ ਮੁਲਾਜ਼ਮ ਬੱਚੇ ਆ ਸਾਡੇ, ਉਹਨਾਂ ਨਾਲ ਅਸੀਂ ਕੰਮ ਚਲਾ ਰਹੇ ਸੀਗੇ। ਉਹ ਵੀ ਬੜੇ ਮਿਹਨਤੀ ਆ, ਮਿਹਨਤ ਕਰ ਰਹੇ ਨੇ, ਪਰ ਕਿਸੇ ਐਡੇ ਵੱਡੇ ਅਦਾਰੇ ਨੂੰ ਚਲਾਉਣ ਲਈ ਹੁਨਰਮੰਦਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ, ਐਕਸਪਰਟਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ। ਤੇ ਅੱਜ ਅਸੀਂ ਮਾਣ ਮਹਿਸੂਸ ਕਰਦੇ ਹਾਂ, ਅੱਜ ਦਾ ਜਿਹੜਾ ਦਿਹਾੜਾ ਹੈ ਬਹੁਤ ਹੀ ਇਤਿਹਾਸਕ ਦਿਹਾੜਾ। ਸਾਡੇ ਸੂਰਵੀਰ ਯੋਧੇ ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ, ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਇੱਕ ਸ਼ਹਾਦਤਾਂ ਦਿੱਤੀਆਂ ਸੀ, ਅਸੀਂ ਆਜ਼ਾਦ ਫਿਜ਼ਾ ਦੇ ਵਿੱਚ ਘੁੰਮਦੇ ਹਾਂ। ਅਸੀਂ ਵੀ ਅੱਜ ਮਾਣ ਮਹਿਸੂਸ ਕਰਦੇ ਹਾਂ ਵੀ ਉਸ ਸ਼ੁਭ ਦਿਹਾੜੇ, ਅੱਜ ਉਸ ਦਿਹਾੜੇ ਤੇ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਉਹਨੂੰ ਅਕੀਦਤ ਦਿੰਦੇ ਹਾਂ। ਤੇ ਅਸੀਂ ਉਸ ਜਿਹੜਾ ਇੱਕ ਚੰਗਾ ਕੰਮ ਹੈ ਸਾਡਾ ਮਿਲਕਫੈਡ ਦਾ ਜਿਹੜਾ ਇਤਿਹਾਸਕ ਦਿਨ ਆ ਜਿਹੜਾ ਅੱਜ, ਉਸ ਦਿਨ ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ ਤੇ ਉਹਨਾਂ ਦੀਆਂ ਜਿਹੜੇ ਸੁਪਨੇ ਆ, ਹੋ ਸਕਦਾ ਅਸੀਂ ਉਹਨਾਂ ਵਿੱਚ ਵੀ ਕੋਈ ਹਿੱਸਾ ਪਾ ਸਕੀਏ। ਤੇ ਇਸ ਕਰਕੇ ਸਮੁੱਚੇ ਬੋਰਡ ਦਾ ਮੈਂ ਧੰਨਵਾਦ ਕਰਦਾ, ਸਮੁੱਚੇ EMPLOYEES ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਥੋੜ੍ਹੀਆਂ ਥੋੜ੍ਹੀਆਂ ਤਨਖਾਹਾਂ ਨਾਲ ਸਾਡੀ ਗੱਲ ਮੰਨੀ। ਅਸੀਂ ਡੇਢ ਸਾਲ ਤੋਂ ਲੱਗੇ ਹੋਏ ਸੀਗੇ, ਬੜਾ ਡਰਾਇਆ ਸਾਨੂੰ, ਬਹੁਤ ਕਿਹਾ ਕਿਹਾ ਗਿਆ ਵੀ ਇਹ ਕੰਮ ਹੋਣ ਨਾ ਹੋਣ ਵਾਲਾ ਹੈ, ਪਰ ਚਲੋ ਅਸੀਂ ਲੱਗੇ ਰਹੇ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਹਰਪਾਲ ਸਿੰਘ ਜੀ ਚੀਮਾ ਫਾਈਨਾਂਸ ਮਿਨਿਸਟਰ, ਉਹਨਾਂ ਨੇ ਵੀ ਸਾਨੂੰ ਹਮੇਸ਼ਾ ਸਪੋਰਟ ਕੀਤੀ, ਸਾਰਿਆਂ ਨੇ ਸਪੋਰਟ ਕੀਤੀ। ਇਸ ਕਰਕੇ ਅੱਜ ਅਸੀਂ ਤੁਹਾਡੇ ਕੋਲ ਬੈਠਣ ਜੋਗੇ ਹੋਏ ਹਾਂ, ਕਿਉਂਕਿ ਅਸੀਂ ਮਾਣ ਮਹਿਸੂਸ ਕਰਦੇ ਹਾਂ ਵੀ ਸਾਡੇ ਕਾਰਜਕਾਲ ਦੇ ਦੌਰਾਨ ਇਸ ਅਦਾਰੇ ਨੂੰ ਬਚਾਉਣ ਲਈ ਅਸੀਂ ਕੁਛ ਨਾ ਕੁਛ ਹਿੱਸਾ ਪਾ ਸਕੀਏ।
ਸ਼ੇਰਗਿੱਲ ਸਾਹਿਬ, ਇਹ ਜਿਹੜਾ ਤੁਸੀਂ ਰੂਲ ਅਮੈਂਡ ਕੀਤੇ ਆ ਦੱਸ ਰਹੇ ਹੋ, ਇਹਦੇ ਨਾਲ ਪਹਿਲਾਂ ਕੀ ਸੀਗਾ ਤੇ ਹੁਣ?